ਨਮਸਕਾਰ ਜੀ, welcome Samana Today news. ਵਧੀਆ ਅਤੇ ਚੰਗੀ ਵਰਾਇਟੀ ਦੇ ਪਰਦੇ ਖਰੀਦਣ ਲਈ ਬਾਬਾ ਈਸ਼ਰ ਸਿੰਘ ਟੈਕਸਟਾਈਲ ਸ਼ੋਰੂਮ ਵਿੱਚ ਪਹੁੰਚੋ। ਸਮਾਣਾ ਦੇ ਨਰਾਤਾ ਮਾਰਕੀਟ ਵਿੱਚ ਬਾਬਾ ਈਸ਼ਰ ਸਿੰਘ ਟੈਕਸਟਾਈਲ ਦੇ ਦੋ ਸ਼ੋਰੂਮ ਖੁੱਲ੍ਹ ਗਏ ਹਨ, ਜਿੱਥੇ ਚੰਗੀ ਕੁਆਲਿਟੀ ਦੇ ਬ੍ਰਾਂਡਡ ਪਰਦੇ 1500 ਤੋਂ 3000 ਰੁਪਏ ਤੱਕ ਮਿਲਦੇ ਹਨ। ਇਸ ਸ਼ੋਰੂਮ ਵਿੱਚ ਤੁਹਾਨੂੰ ਚੰਗੀ ਵਰਾਇਟੀ ਦੇ 400 ਤੋਂ 500 ਤੱਕ ਦੇ ਡਿਜ਼ਾਈਨਿੰਗ ਪਰਦੇ ਮਿਲਣਗੇ। ਜਾਣਕਾਰੀ ਦਿੰਦਿਆਂ ਦੁਕਾਨ ਤੇ ਕੰਮ ਕਰ ਰਹੀ ਨਰਿੰਦਰ ਕੌਰ ਅਤੇ ਸੰਦੀਪ ਕੌਰ ਨੇ ਕਿਹਾ ਕਿ ਇਸ ਸ਼ੋਰੂਮ ਵਿੱਚ ਤੁਸੀਂ ਚੰਗੀ ਵਰਾਇਟੀ ਦੇ ਵੱਖ-ਵੱਖ ਡਿਜ਼ਾਈਨਾਂ ਵਿੱਚ ਪਰਦੇ ਖਰੀਦ ਸਕਦੇ ਹੋ। ਸ਼ੋਰੂਮ ਦੇ ਮਾਲਕ ਅਭਿਸ਼ੇਕ ਗਰਗ ਨੇ ਕਿਹਾ ਕਿ ਸ਼ੋਰੂਮ ਵਿੱਚ ਹਰ ਤਰ੍ਹਾਂ ਦੇ ਪਰਦੇ ਬਣਾਏ ਜਾਂਦੇ ਹਨ ਅਤੇ ਹਰ ਤਰ੍ਹਾਂ ਦੀ ਵਰਾਇਟੀ ਤਿਆਰ ਕੀਤੀ ਜਾਂਦੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮਿਲ ਜੂ ਤੁਹਾਨੂੰ, ਹਰ ਤਰ੍ਹਾਂ ਦੀ ਵਰਾਇਟੀ ਅਵੇਲੇਬਲ ਆ ਸਾਡੇ ਕੋਲ, ਨਾਨ ਬ੍ਰਾਂਡਡ, ਬ੍ਰਾਂਡਡ, ਸਭ ਤਰ੍ਹਾਂ ਦੀ ਜੀ। ਅਗਰ ਤੁਸੀਂ ਡਬਲ ਪਰਦਾ ਲੈਣ ਦੇ ਇੱਛੁਕ ਹੋ, ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਦੇਖੋ, ਅਗਰ ਟਰੈਕ ਲੈਣੇ ਆ, ਟਰੈਕ ਦੇ ਵਿੱਚ ਲੈਣਾ ਪਰਦਾ ਸਰ, ਉਹ ਵੀ ਹੈ ਸਾਡੇ ਕੋਲ। ਟਰੈਕ ਵੀ ਫਿਟਿੰਗ ਕਰਦੇ ਆ, ਬਲਾਈਂਡ ਦੀ ਫਿਟਿੰਗ ਵੀ ਅਸੀਂ ਖੁਦ, ਸਾਡੇ ਕੋਲ ਕਾਰੀਗਰ ਨੇ ਆਪਣੇ।
ਸੰਦੀਪ ਕੌਰ ਜੀ।
ਸੰਦੀਪ ਕੌਰ, ਕਿੰਨੀ ਸਾਲ ਤੋਂ ਇੱਥੇ ਪਰਦੇ ਦੀ ਦੁਕਾਨ ਤੇ ਸਰਵਿਸ ਕਰ ਰਹੇ ਹੋ ਤੁਸੀਂ?
4 ਸਾਲ ਤੋਂ ਜੀ।
4 ਸਾਲ ਤੋਂ। ਕਿੰਨੀ ਕੁ ਵਰਾਇਟੀ ਹੈ ਇੱਥੇ ਪਰਦੇ ਦੀ?
ਹਰ ਤਰ੍ਹਾਂ ਦੀ ਵਰਾਇਟੀ ਹੈ ਜੀ।
ਹਰ ਤਰ੍ਹਾਂ ਵਰਾਇਟੀ ਹੈ?
ਹਾਂਜੀ।
ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਇੱਕ ਵਾਰੀ ਸਵਾ ਦਾ ਮੌਕਾ ਜ਼ਰੂਰ ਦਿਓ ਜੀ ਸਾਨੂੰ।
ਦੁਕਾਨ ਕਿੱਥੇ ਹੈ?
ਨਰਾਤਾ ਮਾਰਕੀਟ ਜੀ, ਬੱਸ ਸਟੈਂਡ ਦੇ ਲਵੇ।
ਅੱਗੇ ਪਿੱਛੇ ਦੋ ਸ਼ੋਰੂਮ ਖੋਲ ਰੱਖੇ ਹੈ।
ਹਾਂਜੀ, ਸ਼ੋਰੂਮ ਤਿੰਨ ਨੇ, ਦੋ ਸ਼ੋਰੂਮ ਨੇ।
ਮੇਰਾ ਨਾਮ ਨਰਿੰਦਰ ਕੌਰ ਹੈ ਜੀ।
ਨਰਿੰਦਰ ਕੌਰ ਜੀ, ਵੀ ਪਰਦੇ ਦੀ ਦੁਕਾਨ ਦੀ ਵਰਾਇਟੀ ਕਿਵੇਂ ਹੈ?
ਇੱਥੇ ਬਹੁਤ ਸੋਹਣੀ ਵਰਾਇਟੀ ਮਿਲਦੀ ਹੈ ਜੀ। ਅਸੀਂ ਇੱਥੇ 4 ਸਾਲ ਹੋ ਗਏ ਸਾਨੂੰ ਲੱਗਿਆਂ ਨੂੰ ਬਾਬਾ ਈਸਰ ਸਿੰਘ ਟੈਕਸਟਾਈਲ 'ਤੇ। ਬੱਸ ਸਟੈਂਡ ਦੇ ਨੇੜੇ ਹੈ ਜੀ ਇਹ। ਸਾਰੀ ਤਰ੍ਹਾਂ ਦੀ ਵਰਾਇਟੀ ਹੈ ਜੀ ਇੱਥੇ, ਜਿਵੇਂ ਮਰਜ਼ੀ ਦਾ ਪਰਦਾ ਲਓ, ਸਾਰੇ ਤਰ੍ਹਾਂ ਦਾ ਪਰਦਾ ਮਿਲੂਗਾ ਤੁਹਾਨੂੰ।
ਕੀ ਮਤਲਬ ਕੀ ਸਸਤੇ ਰੇਟਾਂ ਤੇ ਮਿਲਦੇ ਹੈ?
ਹਾਂਜੀ, ਐਨ ਸਹੀ ਰੇਟ ਨੇ ਸਾਡੇ, ਸਸਤੇ ਰੇਟ ਨੇ ਜੀ। ਕੱਪੜਾ ਬਹੁਤ ਵਧੀਆ, ਕੁਆਲਿਟੀ ਵਧੀਆ ਜੀ ਕੱਪੜੇ ਦੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ, ਇੱਕ ਵਾਰੀ ਸੇਵਾ ਦਾ ਮੌਕਾ ਦੇਣ ਉਰੇ?
ਹਾਂਜੀ, ਇੱਕ ਵਾਰੀ ਸਾਡੇ ਪਰਦੇ ਆ ਕੇ ਦੇਖਣ, ਸਾਡੀ ਦੁਕਾਨ 'ਤੇ ਹਾਜ਼ਰ ਹੋਣ ਜੀ, ਪਸੰਦ ਹੋਣ ਤਾਂ ਲੈਣ, ਪਰ ਮੌਕਾ ਇੱਕ ਵਾਰੀ ਜ਼ਰੂਰ ਸਾਨੂੰ ਦਿਓ।
ਕਿੰਨੇ ਸ਼ੋਰੂਮ ਬਣਾ ਰੱਖੇ ਉਰੇ?
ਉਰੇ ਸਾਡੇ ਤਿੰਨ ਸ਼ੋਰੂਮ ਨੇ ਜੀ।
ਬਣਾ ਰੱਖੇ ਹੈ?
ਹਾਂਜੀ।
ਹਰ ਇੱਕ ਤਰ੍ਹਾਂ ਦੀ ਵਰਾਇਟੀ ਮਿਲਦੀ ਪਰਦੇ ਦੀ?
ਸਾਰੇ ਤਰ੍ਹਾਂ ਦੀ ਵਰਾਇਟੀ ਹੈ ਜੀ ਇੱਥੋਂ।
ਉੱਚੇ ਸੇ ਥੱਲੇ ਲੈ ਕੇ ਉੱਪਰ ਤੱਕ?
200 ਰੁਪਏ ਤੋਂ ਲੈ ਕੇ ਸਾਡਾ 2000 ਰੁਪਏ ਤੱਕ ਇੱਥੇ ਜਿਵੇਂ ਮਰਜ਼ੀ ਦਾ ਪਰਦਾ ਲਓ ਜੀ।
ਓਕੇ, ਥੱਲੇ ਬੁਲਾਓ।
ਅੱਛਾ, ਦੇਖ ਲਾ, ਦੇਖੋ ਸਰ, ਤੂੰ ਦੇਖੇਂਗਾ ਤਾਂ ਹੀ ਬਣੇਗੀ। ਦੇਖ ਕਿਹੜਾ ਪਸੰਦ ਆਉਂਦਾ। ਕਲਰ ਆਪਸ਼ਨ ਸਾਰੀ ਹੈ ਆਪਣੇ ਕੋਲ, ਜਿਹੜਾ ਵੀ ਕਲਰ ਹੈ ਤੁਹਾਡੇ ਘਰੇ, ਕੋਈ ਵੀ ਪੇਂਟ ਦਾ ਕਲਰ ਕਰਾਉਣਾ, ਤੁਹਾਨੂੰ ਸਾਰੀ ਸਾਰੀ ਆਪਸ਼ਨ ਮਿਲੂਗੀ ਜੀ।
ਕੀ ਤੁਹਾਡੀ ਦੁਕਾਨ ਦਾ ਨਾਮ ਹੈ ਔਰ ਕੀ ਕੀ ਵਰਾਇਟੀ ਤੁਹਾਡੀ ਪਰਦੇ ਦੀ ਉਰੇ ਮਿਲਦੀ ਹੈ?
ਆਪਾਂ ਨੂੰ ਅੰਕਲ ਜੀ ਉਰੇ ਹੋ ਗਏ ਨੇ 10 ਤੋਂ 11 ਸਾਲ ਹੋ ਗਏ ਨੇ ਜੀ। ਸਮਾਣੇ ਦੇ ਵਿੱਚ ਬੱਸ ਸਟੈਂਡ ਦੇ ਕੋਲ ਆਪਣੀ ਦੁਕਾਨ ਹੈ ਜੀ।
ਅੱਛਾ।
ਆਪਣਾ ਖਾਲੀ ਪਰਦਿਆਂ ਦੀ ਕੰਮ ਹੈ, ਸਿਰਫ ਪਰਦੇ। ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਜੀ। ਤੁਸੀਂ ਇਹ ਮੰਨ ਕੇ ਚੱਲੋ ਵੀ ਆਪਣੇ ਕੋਲ ਘੱਟ ਤੋਂ ਘੱਟ ਤੋਂ ਲੈ ਕੇ ਉੱਪਰ ਤੱਕ ਜਿਹੜੀ ਵੀ ਵੈਰਾਈਟੀ ਹੁੰਦੀ ਹੈ, ਬ੍ਰਾਂਡਡ, ਨੋਨ ਬ੍ਰਾਂਡਡ, ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਹੈ। ਸਾਡੇ ਖੁਦ ਕੱਪੜਾ ਤਿਆਰ ਕਰਦੇ ਹਾਂ, ਖੁਦ ਸਟਿਚ ਕਰਦੇ ਹਾਂ ਜੀ। ਟੇਲਰ ਖੁਦ ਦੇ ਨੇ, ਫਿਟਿੰਗ ਵੀ ਖੁਦ ਕਰਕੇ ਆਉਂਦੇ ਹਾਂ ਘਰੇ ਜਾ ਕੇ ਅਗਲੇ ਦੇ, ਜਿਹੇ ਜੀ ਅਗਲਾ ਚਾਹੁੰਦਾ ਜੀ। ਬਹੁਤ ਹੀ ਵਾਜਬ ਰੇਟ ਨੇ ਜੀ, ਜਿਹੇ ਜੀ ਅਗਲਾ ਪਸੰਦ ਕਰਦਾ। ਸਾਡੇ ਕੋਲ ਹਰ ਤਰ੍ਹਾਂ ਦੀ ਫਾਈਲਾਂ ਦਾ ਕੱਪੜਾ, ਬ੍ਰਾਂਡਡ ਵਿੱਚ ਡਿਕੋਰ ਦੀਆਂ ਬਲਾਈਂਡਸ ਜਿਹੜੀਆਂ ਅੱਜ ਕੱਲ੍ਹ ਘਰਾਂ 'ਚ ਲੱਗਦੀਆਂ ਨੇ, ਰੋਮਨ ਬਲਾਈਂਡ, ਜੈਬਰਾ ਬਲਾਈਂਡਸ, ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ ਜੀ।
ਕਿੰਨੀ ਦੇਰ ਤੱਕ ਆਪਾਂ ਨਾਲ ਬਣਾ ਕੇ ਦੇ ਦਿੰਦੇ ਹੋ ਕਸਟਮਰ ਨੂੰ ਕਿ ਤਿਆਰ ਵੀ ਮਿਲਦੇ ਆ?
ਸਰ, ਤਿਆਰ ਵੀ, ਰੈਡੀਮੇਡ ਵੀ ਮਿਲਦੇ ਨੇ। ਅਗਰ ਕਿਸੇ ਨੂੰ ਕੋਈ ਸੁਪੀਰੀਅਰ ਚਾਹੀਦੇ ਹੁੰਦੇ ਨੇ, ਅੱਛੀ ਕੁਆਲਿਟੀ ਚਾਹੀਦੀ ਹੁੰਦੀ ਹੈ ਆਰਡਰ ਤੇ, ਜਿਵੇਂ ਬੰਬੇ ਤੋਂ ਕੱਪੜਾ ਆਉਣਾ ਸਾਡੇ ਕੋਲ ਜਾਂ ਦਿੱਲੀ ਤੋਂ ਆਉਣਾ, 4-5 ਦਿਨ 'ਚ ਕੱਪੜਾ ਪਹੁੰਚਦਾ, 1-2 ਦਿਨ ਬਣਾਉਣ ਨੂੰ, ਸਮੇਂ ਦੇ ਹਿਸਾਬ ਨਾਲ ਸਰ ਉਹਨਾਂ ਕੁ ਟਾਈਮ ਲੱਗ ਜਾਂਦਾ।
ਲੋਕਾਂ ਨੂੰ ਡਿਜ਼ਾਈਨ ਦਿਖਾਉਣ ਵਾਸਤੇ ਕੀ ਕੁਝ ਰੱਖਿਆ ਤੁਸੀਂ ਉਹਨਾਂ ਪਸੰਦ ਵਾਸਤੇ?
ਆਪਣੇ ਕੋਲ ਸਰ ਘੱਟੋ ਘੱਟ 400 ਤੋਂ 500 ਪੀਸ ਦੀ ਸੈਂਪਲਿੰਗ ਲਾਈ ਹੋਈ ਹੈ। ਕਸਟਮਰ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਆਵੇ ਖੁਦ ਖੁਦ ਆਪੇ ਆਪ ਚੈੱਕ ਕੇ, ਇੰਨੀ ਕੁ ਸੈਂਪਲਿੰਗ ਲੱਗੀ ਹੈ, ਬੰਦਾ ਖੁਦ ਆ ਕੇ ਆਪ ਕਸਟਮਰ ਚੈੱਕ ਕਰ ਸਕਦਾ ਹੈ ਜੀ।